ਦੋਸਤੋ, ਜੇਕਰ ਤੁਸੀਂ ਵੀ ਫੇਸਬੁੱਕ ਤੇ ਕੰਮ ਕਰਦੇ ਹੋ ਤੇ ਹਰ ਮਹੀਨੇ ਚਾਹੁੰਦੇ ਹੋ ਕਿ ਫੇਸਬੁੱਕ ਤੋਂ ਤੁਸੀਂ ਵਧੀਆ ਪੈਸੇ ਬਣਾ ਸਕੋ, ਤਾਂ ਇਸ ਦੇ ਲਈ ਤੁਹਾਨੂੰ ਦੋ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਪੈਣਾ। ਇੱਕ ਤਾਂ ਤੁਹਾਡਾ ਫੇਸਬੁੱਕ ਪੇਜ ਜਾਂ ਪ੍ਰੋਫਾਈਲ ਰੈਕਮੈਂਡੇਸ਼ਨ ਦੇ ਵਿੱਚ ਜਾਣੀ ਚਾਹੀਦੀ ਹੈ ਤੇ ਦੂਸਰਾ ਤੁਹਾਡੀ ਵੀਡੀਓ ਸੁਜੈਸ਼ਨ ਦੇ ਵਿੱਚ ਜਾਣੀ ਚਾਹੀਦੀ ਹੈ। ਸੋ ਬਹੁਤ ਸਾਰੇ ਵੀਰ ਇਹਨਾਂ ਗੱਲਾਂ ਨੂੰ ਇਗਨੋਰ ਕਰ ਦਿੰਦੇ ਨੇ, ਜਿਸ ਕਰਕੇ ਉਹਨਾਂ ਦੀ ਵੀਡੀਓ ਤੇ ਵਿਊ ਨਹੀਂ ਆਉਂਦੇ ਜਾਂ ਉਹਨਾਂ ਦੇ ਪੇਜ ਦੀ ਰੀਚ ਦਿਨੋਂ ਦਿਨ ਘਟਦੀ ਜਾਂਦੀ ਹੈ। ਕਿਉਂਕਿ ਜੇ ਤੁਸੀਂ ਫੇਸਬੁੱਕ ਤੇ ਸੱਤਰ ਪਰਸੈਂਟ ਵੀ ਕੰਮ ਸਹੀ ਕਰਦੇ ਹੋ ਤਾਂ ਤੀਹ ਪਰਸੈਂਟ ਕੰਮ ਤੁਹਾਨੂੰ ਤੁਹਾਡਾ ਫੇਸਬੁੱਕ ਆਪ ਕਰਕੇ ਦਿੰਦਾ ਏ। ਸੋ ਕਿਵੇਂ ਤੁਸੀਂ ਆਪਣਾ ਪੇਜ ਰੈਕਮੈਂਡੇਸ਼ਨ ਦੇ ਵਿੱਚ ਲਿਜਾ ਸਕਦੇ ਹੋ ਜਾਂ ਆਪਣੀ ਵੀਡੀਓ ਨੂੰ ਸੁਜੈਸ਼ਨ ਦੇ ਵਿੱਚ ਭੇਜ ਸਕਦੇ ਹੋ, ਇਹਦੇ ਲਈ ਫੇਸਬੁੱਕ ਤੁਹਾਨੂੰ ਇੱਕ weekly challange ਦਿੰਦਾ ਏ। ਪਰ ਬਹੁਤ ਸਾਰੇ ਵੀਰ ਇਸ ਵੱਲ ਧਿਆਨ ਹੀ ਨਹੀਂ ਦਿੰਦੇ, ਇਸ ਨੂੰ ਇਗਨੋਰ ਕਰ ਦਿੰਦੇ ਨੇ। ਸੋ ਆਖਰ ਕੀ ਹੈ ਇਹ weekly challange, ਤੁਹਾਨੂੰ ਇਸ ਦੇ ਕੀ ਫਾਇਦੇ ਨੇ, ਕਿਵੇਂ ਤੁਹਾਡੇ ਪੇਜ ਨੂੰ ਇਹ ਰੈਕਮੈਂਡੇਸ਼ਨ ਦੇ ਵਿੱਚ ਭੇਜੇਗੀ ਜਾਂ ਤੁਹਾਡੀ ਵੀਡੀਓ ਨੂੰ ਸੁਜੈਸ਼ਨ ਦੇ ਵਿੱਚ ਭੇਜੇਗੀ, ਇਸੇ ਬਾਰੇ ਅੱਜ ਤੁਹਾਨੂੰ ਕੱਲੀ ਕੱਲੀ ਜਾਣਕਾਰੀ ਦੇਵਾਂਗੇ। ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖ ਲਿਓ। ਸੋ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਸੋ ਕਿਵੇਂ ਤੁਸੀਂ weekly challange ਦੇ ਨਾਲ ਆਪਣੇ ਪੇਜ ਜਾਂ ਪ੍ਰੋਫਾਈਲ ਨੂੰ ਰੈਕਮੈਂਡੇਸ਼ਨ ਦੇ ਵਿੱਚ ਲਿਜਾ ਸਕਦੇ ਹੋ ਤੇ ਆਪਣੀ ਵੀਡੀਓ ਨੂੰ ਸੁਜੈਸ਼ਨ ਦੇ ਵਿੱਚ ਲਿਜਾ ਸਕਦੇ ਹੋ, ਜਿਵੇਂ ਕਿ ਤੁਸੀਂ ਸਾਈਟ ਤੇ ਸਕਰੀਨ ਤੇ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਆਪਣਾ ਪੇਜ ਓਪਨ ਕਰ ਲੈਣਾ ਹੈ ਤੇ ਪੇਜ ਓਪਨ ਕਰਨ ਤੋਂ ਬਾਅਦ ਤੁਸੀਂ ਉੱਪਰ ਦੇਖ ਸਕਦੇ ਹੋ ਤੁਹਾਡੀ ਪ੍ਰੋਫਾਈਲ ਦਾ ਆਈਕਨ ਦਿਖਾਈ ਦਊ, ਤੁਸੀਂ ਉਸ ਉੱਪਰ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪ੍ਰੋਫੈਸ਼ਨਲ ਡੈਸ਼ਬੋਰਡ ਵਾਲਾ ਆਈਕਨ ਦਿਖਾਈ ਦਊ, ਤੁਸੀਂ ਉਸ ਉੱਪਰ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਅੱਗੇ ਦੇਖ ਸਕਦੇ ਹੋ ਕਿ ਉੱਪਰ ਤੁਹਾਡੇ ਪੇਜ ਦਾ ਨਾਮ ਤੁਹਾਨੂੰ ਦਿਖਾਈ ਦੇ ਦੇਣਾ, ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ ਹੈ। ਇਸ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਤੁਹਾਨੂੰ ਇੱਕ weekly challange ਵਾਲਾ ਬਾਕਸ ਬਣਿਆ ਹੋਇਆ ਦਿਖਾਈ ਦੇ ਦੇਣਾ ਤੇ ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ ਹੈ। ਸੋ ਇੱਥੇ ਤੁਸੀਂ ਉੱਪਰ ਦੇਖ ਸਕਦੇ ਹੋ ਤੁਹਾਨੂੰ ਦੋ ਆਪਸ਼ਨ ਦਿਖਾਈ ਦੇਣਗੇ, ਇੱਕ ਕਰੰਟ ਲੈਵਲ ਵਾਲਾ ਤੇ ਇੱਕ ਅਚੀਵਮੈਂਟ ਵਾਲਾ। ਸੋ ਜਦੋਂ ਤੁਸੀਂ ਅਚੀਵਮੈਂਟ ਤੇ ਕਲਿੱਕ ਕਰੋਗੇ ਤਾਂ ਇੱਥੇ ਤੁਹਾਨੂੰ ਤੁਹਾਡੇ ਉਹ ਸਾਰੇ ਰਿਵਾਰਡ ਦਿਖਾਈ ਦੇ ਦੇਣਗੇ ਜੋ ਕਿ ਤੁਸੀਂ ਫੇਸਬੁੱਕ ਤੋਂ ਹਰ ਹਫ਼ਤੇ ਚੈਲੰਜ ਕੰਪਲੀਟ ਕਰਕੇ ਲਏ ਹੋਣਗੇ। ਸੋ ਜੇਕਰ ਕਰੰਟ ਲੈਵਲ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਤੁਹਾਨੂੰ ਜੋ ਤੁਹਾਡਾ ਇਸ ਹਫ਼ਤੇ ਦਾ ਚੈਲੰਜ ਚੱਲ ਰਿਹਾ ਹੈ ਉਹ ਸਾਰਾ ਦਿਖਾਈ ਦੇ ਦੇਣਾ ਹੈ। ਸੋ ਜਦੋਂ ਵੀ ਤੁਸੀਂ ਇਸ ਚੈਲੰਜ ਨੂੰ ਕੰਪਲੀਟ ਕਰ ਲੈਂਦੇ ਹੋ ਤਾਂ ਤੁਹਾਨੂੰ ਇੱਕ ਰਿਵਾਰਡ ਮਿਲਦਾ ਹੈ ਤੇ ਜਦੋਂ ਤੁਹਾਨੂੰ ਉਹ ਰਿਵਾਰਡ ਮਿਲਦਾ ਹੈ ਤਾਂ ਤੁਹਾਡੇ ਪੇਜ ਦੀ ਗਰੋਥ ਹੋਣ ਲੱਗ ਜਾਂਦੀ ਹੈ, ਤੁਹਾਡਾ ਪੇਜ ਰੈਕਮੈਂਡੇਸ਼ਨ ਦੇ ਵਿੱਚ ਜਾਣ ਲੱਗ ਜਾਂਦਾ ਹੈ। ਸੋ ਇਸ ਪੇਜ ਤੇ ਤੁਸੀਂ ਦੇਖ ਸਕਦੇ ਹੋ ਜੋ ਇਸ ਹਫ਼ਤੇ ਦਾ ਚੈਲੰਜ ਮਿਲਿਆ ਹੋਇਆ ਉਹ ਹੈ ਰਾਈਜ਼ਿੰਗ ਕ੍ਰੀਏਟਰ ਲੈਵਲ ਦੇ ਲਈ। ਸੋ ਜਦੋਂ ਇਸ ਪੇਜ ਤੇ ਇਹ ਸਾਰਾ ਦਿੱਤਾ ਹੋਇਆ ਕ੍ਰਾਈਟੇਰੀਆ ਪੂਰਾ ਕਰ ਦਿੱਤਾ ਗਿਆ ਤਾਂ ਇਸ ਪੇਜ ਨੂੰ ਰਾਈਜ਼ਿੰਗ ਕ੍ਰੀਏਟਰ ਲੈਵਲ ਦਾ ਇੱਕ ਰਿਵਾਰਡ ਮਿਲ ਜਾਵੇਗਾ, ਜਿਸ ਤੋਂ ਬਾਅਦ ਇਹ ਪੇਜ ਰੈਕਮੈਂਡੇਸ਼ਨ ਦੇ ਵਿੱਚ ਜਾਣ ਲੱਗ ਜਾਵੇਗਾ। ਸੋ ਬਹੁਤ ਸਾਰੇ ਵੀਰ ਇਸ weekly challange ਨੂੰ ਇਗਨੋਰ ਕਰ ਦਿੰਦੇ ਨੇ, ਇਸ ਵੱਲ ਪੂਰਾ ਧਿਆਨ ਨਹੀਂ ਦਿੰਦੇ, ਜਿਸ ਕਰਕੇ ਉਹਨਾਂ ਦੇ ਪੇਜ ਦੀ ਰੀਚ ਡਾਊਨ ਹੋ ਜਾਂਦੀ ਹੈ। ਫੇਸਬੁੱਕ ਤੁਹਾਨੂੰ ਹਫ਼ਤੇ ਦਾ ਚੈਲੰਜ ਦੇ ਰਹੀ ਆ ਕਿ ਜੇਕਰ ਤੁਸੀਂ ਇਹ ਕ੍ਰਾਈਟੇਰੀਆ ਪੂਰਾ ਕਰਦੇ ਹੋ ਤਾਂ ਤੁਹਾਡੇ ਪੇਜ ਦੀ ਰੀਚ ਵਧੇਗੀ ਤੇ ਤੁਹਾਡਾ ਪੇਜ ਰੈਕਮੈਂਡੇਸ਼ਨ ਦੇ ਵਿੱਚ ਜਾਵੇਗਾ। ਸੋ ਜਿਵੇਂ ਕਿ ਤੁਸੀਂ ਇੱਥੇ ਦੇਖ ਸਕਦੇ ਹੋ ਇਸ ਦੇ ਵਿੱਚ ਜੋ ਇਸ ਹਫ਼ਤੇ ਦਾ ਕ੍ਰਾਈਟੇਰੀਆ ਉਸ ਦੇ ਵਿੱਚ ਪਹਿਲੇ ਨੰਬਰ ਤੇ ਤੁਸੀਂ ਦੇਖ ਸਕਦੇ ਹੋ ਪਬਲਿਸ਼ ਗਿਆਰਾਂ ਨਿਊ ਪਬਲਿਕ ਪੋਸਟ।
ਸੋ ਇਸ ਪੇਜ ਨੂੰ ਕਿਹਾ ਗਿਆ ਜੇਕਰ ਇਹ ਇੱਕ ਹਫ਼ਤੇ ਦੇ ਵਿੱਚ ਗਿਆਰਾਂ ਪੋਸਟਾਂ ਅਪਲੋਡ ਕਰਦੇ ਨੇ ਤਾਂ ਇਹਨਾਂ ਦਾ ਪਹਿਲਾ ਕ੍ਰਾਈਟੇਰੀਆ ਪੂਰਾ ਹੋ ਜਾਵੇਗਾ। ਉਸ ਤੋਂ ਬਾਅਦ ਤੁਸੀਂ ਅੱਗੇ ਦੇਖ ਸਕਦੇ ਹੋ publish six new public reel. ਸੋ ਜੇ ਇਸ ਇੱਕ ਹਫ਼ਤੇ ਸੱਤ ਦਿਨਾਂ ਦੇ ਵਿੱਚ ਇਸ ਪੇਜ ਤੇ ਛੇ ਰੀਲਾਂ ਅਪਲੋਡ ਕੀਤੀਆਂ ਗਈਆਂ ਤਾਂ ਦੂਜਾ ਕ੍ਰਾਈਟੇਰੀਆ ਪੂਰਾ ਹੋ ਜਾਵੇਗਾ। ਤੇ ਉਸ ਤੋਂ ਬਾਅਦ ਤੁਸੀਂ ਥੱਲੇ ਦੇਖ ਸਕਦੇ ਹੋ ਤਿੰਨ ਕ੍ਰਾਈਟੇਰੀਏ ਇਹ ਪੇਜ ਦੇ ਪੂਰੇ ਹੋ ਚੁੱਕੇ ਨੇ, ਜਿਸ ਦੇ ਵਿੱਚ ਇੱਕ ਸੀਗਾ ਗੈਟ ਫੋਰਟੀ ਨਿਊ ਫੋਲੋਅਰ, ਜਿਸ ਦੇ ਵਿੱਚ ਕਿ ਚਾਲੀ ਨਿਊ ਫੋਲੋਅਰ ਲੈਣੇ ਸੀਗੇ, ਉਹ ਇਸ ਪੇਜ ਨੇ ਲੈ ਲਏ ਨੇ। ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਗੈਟ ਚਾਰ ਸੌ ਵੀਹ interaction on your post. ਸੋ ਇਸ ਦੇ ਵਿੱਚ ਫੇਸਬੁੱਕ ਇਹ ਕਹਿ ਰਹੀ ਹੈ ਕਿ ਚਾਰ ਸੌ ਵੀਹ ਲਾਈਕ ਜਾਂ ਕਮੈਂਟ ਤੁਹਾਡੀ ਵੀਡੀਓ ਤੇ, ਰੀਲ ਤੇ ਜਾਂ ਪੋਸਟ ਤੇ ਆਉਣੇ ਚਾਹੀਦੇ ਸੀ, ਜੋ ਕਿ ਇਸ ਪੇਜ ਨੇ ਕੰਪਲੀਟ ਕਰ ਲਏ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ get eight hundred more play on your reel. ਸੋ ਇਸ ਵਿੱਚ ਫੇਸਬੁੱਕ ਕੀ ਕਹਿ ਰਹੀ ਆ ਕਿ ਇੱਕ ਹਫ਼ਤੇ ਦੇ ਵਿੱਚ ਤੁਸੀਂ ਜਿੰਨੀਆਂ ਵੀ ਰੀਲਾਂ ਪਾਉਂਦੇ ਹੋ ਉਹਦੇ ਉੱਪਰ ਅੱਠ ਸੌ ਵਿਊ ਆਉਣੇ ਚਾਹੀਦੇ ਨੇ, ਜੋ ਕਿ ਇਸ ਪੇਜ ਤੇ ਕੰਪਲੀਟ ਹੋ ਗਏ ਨੇ। ਸੋ ਤੁਸੀਂ ਵੀ ਇਸ ਕ੍ਰਾਈਟੇਰੀਆ ਨੂੰ ਕੰਪਲੀਟ ਜ਼ਰੂਰ ਕਰਿਆ ਕਰੋ ਜੇਕਰ ਤੁਸੀਂ ਆਪਣੇ ਪੇਜ ਨੂੰ ਰੈਕਮੈਂਡੇਸ਼ਨ ਦੇ ਵਿੱਚ ਲਿਜਾਣਾ, ਰੀਚ ਵਧਾਉਣੀ ਆ ਜਾਂ ਆਪਣੀ ਵੀਡੀਓ ਤੇ ਵਿਊ ਲੈ ਕੇ ਆਉਣੀ ਆ, ਕਿਉਂਕਿ ਜੇ ਤੁਸੀਂ ਇਹ ਚੈਲੰਜ ਪੂਰਾ ਕਰਦੇ ਹੋ ਤਾਂ ਇਸ ਨਾਲ ਤੁਹਾਡੀ ਵੀਡੀਓ ਵੀ ਸੁਜੈਸ਼ਨ ਦੇ ਵਿੱਚ ਜਾਂਦੀ ਹੈ। ਸੋ ਥੱਲੇ ਤੁਸੀਂ ਦੇਖ ਸਕਦੇ ਹੋ ਕਿ ਤੁਹਾਨੂੰ ਇੱਕ ਆਪਸ਼ਨ ਲੀਡਰ ਬੋਰਡ ਦਾ ਦਿਖਾਈ ਦੇ ਰਿਹਾ। ਜਦੋਂ ਤੁਸੀਂ ਇਸ ਉੱਪਰ ਕਲਿੱਕ ਕਰੋਗੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਤੁਹਾਨੂੰ ਬਹੁਤ ਸਾਰੇ ਪੇਜ ਦਿਖਾਈ ਦੇ ਦੇਣਗੇ। ਜੇਕਰ ਮੈਂ ਆਪਣੇ ਇਸ ਪੇਜ ਦੀ ਗੱਲ ਕਰਾਂ ਤਾਂ ਮੇਰਾ ਇਹ ਪੇਜ ਇਸ ਟਾਈਮ ਸੋਲ੍ਹਵੇਂ ਨੰਬਰ ਤੇ ਚੱਲ ਰਿਹਾ, ਕਿਉਂਕਿ ਇਸ ਦਾ ਕੁਝ ਕ੍ਰਾਈਟੇਰੀਆ ਪੂਰਾ ਕਰਨ ਵਾਲਾ ਰਹਿੰਦਾ ਤੇ ਜਦੋਂ ਮੈਂ ਉਹ ਕ੍ਰਾਈਟੇਰੀਆ ਪੂਰਾ ਕਰ ਲਿਆ ਤਾਂ ਇਹ ਪੇਜ ਹੋਰ ਵੀ ਉੱਪਰ ਆ ਜਾਵੇਗਾ। ਸੋ ਜਿਹੜਾ ਵੀ ਪਹਿਲਾਂ ਕ੍ਰਾਈਟੇਰੀਆ ਪੂਰਾ ਕਰ ਲੈਂਦਾ ਤਾਂ ਲੀਡਰ ਬੋਰਡ ਤੇ ਉਹਦਾ ਨਾਮ ਸਭ ਤੋਂ ਉੱਪਰ ਹੁੰਦਾ। ਸੋ ਜੇਕਰ ਤੁਸੀਂ ਵੀ ਸਭ ਤੋਂ ਪਹਿਲਾਂ ਆਪਣਾ ਕ੍ਰਾਈਟੇਰੀਆ ਪੂਰਾ ਕਰੋਗੇ ਤਾਂ ਤੁਹਾਡਾ ਲੀਡਰ ਬੋਰਡ ਤੇ ਨਾਮ ਆਵੇਗਾ, ਜਿਸ ਦੇ ਨਾਲ ਤੁਹਾਡੇ ਪੇਜ ਦੀ ਰੀਚ ਵਧੇਗੀ, ਰੈਕਮੈਂਡੇਸ਼ਨ ਦੇ ਵਿੱਚ ਜਾਵੇਗਾ ਤਾਂ ਤੁਹਾਡੀ ਵੀਡੀਓ ਸੁਜੈਸ਼ਨ ਦੇ ਵਿੱਚ ਜਾਵੇਗੀ। ਸੋ ਬਹੁਤ ਸਾਰੇ ਵੀਰ ਕੀ ਕਰਦੇ ਨੇ, ਇਸ weekly challange ਨੂੰ ਇਗਨੋਰ ਕਰ ਦਿੰਦੇ ਨੇ। ਤੁਸੀਂ ਇਸ ਨੂੰ ਇਗਨੋਰ ਬਿਲਕੁਲ ਨਹੀਂ ਕਰਨਾ। ਸੋ ਬਹੁਤ ਸਾਰੇ ਵੀਰ ਇਹ ਵੀ ਕਹਿ ਦਿੰਦੇ ਨੇ ਕਿ ਇਸ ਨੂੰ ਪੂਰਾ ਕਰਕੇ ਜਾਂ ਇਸ ਨੂੰ ਨਾ ਪੂਰਾ ਕਰਕੇ ਕੋਈ ਵੀ ਫਰਕ ਨਹੀਂ ਪੈਂਦਾ, ਪਰ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਿਓ, ਤੁਸੀਂ ਸੋਸ਼ਲ ਮੀਡੀਆ ਤੋਂ ਓਨਾ ਟਾਈਮ ਪੈਸਾ ਨਹੀਂ ਬਣਾ ਸਕਦੇ ਜਦੋਂ ਤੁਸੀਂ ਸੋਸ਼ਲ ਮੀਡੀਆ ਦੇ ਰੂਲ ਐਂਡ ਰੈਗੂਲੇਸ਼ਨ ਨੂੰ ਫੋਲੋ ਨਹੀਂ ਕਰਦੇ, ਉਸ ਦੇ ਹਿਸਾਬ ਨਾਲ ਨਹੀਂ ਚੱਲਦੇ, ਕਿਉਂਕਿ ਫੇਸਬੁੱਕ ਜੋ ਵੀ ਨਵਾਂ ਅਪਡੇਟ ਦਿੰਦਾ ਏ ਉਹ ਤੁਹਾਨੂੰ ਇੰਪਰੂਵ ਕਰਨ ਵਾਸਤੇ ਹੀ ਹੁੰਦਾ ਹੈ। ਕੋਸ਼ਿਸ਼ ਕਰਿਆ ਕਰੋ ਵੱਧ ਤੋਂ ਵੱਧ ਕਿ ਉਸ ਨੂੰ ਪੂਰਾ ਕੀਤਾ ਜਾ ਸਕੇ। ਸੋ ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਆ ਰਹੀ ਆ ਸੋਸ਼ਲ ਮੀਡੀਆ ਦੀ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਮੈਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗਾ। ਸੋ ਜੇਕਰ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਿਓ, ਜੇਕਰ YouTube channel ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਸੋਸ਼ਲ ਮੀਡੀਆ ਦੀ ਹਰ ਰੋਜ਼ ਨਵੀਂ ਅਪਡੇਟ ਦੇ ਲਈ ਮੇਰਾ ਟੈਲੀਗ੍ਰਾਮ ਚੈਨਲ ਹੁਣੇ ਜਾ ਕੇ ਸਬਸਕ੍ਰਾਈਬ ਜ਼ਰੂਰ ਕਰੋ।